ਠੀਕ ਹੈ।
ਇੱਥੇ ਆ ਜਾਓ।
ਕੀ ਨਾਮ ਹੈ ਤੇਰਾ ਕਾਕੇ?
ਪਵਨ ਕੁਮਾਰ।
ਅਹ ਕਿਹੜੀ ਕਲਾਸ 'ਚ ਪੜ੍ਹਦੇ ਹੋ?
Tenth class.
ਤੇ ਕਿਹੜਾ ਪਿੰਡ ਹੈ?
ਢਾਣੀ ਸੱਦਾ ਸਿੰਘ।
ਹਾਂਜੀ, ਕੀ ਕਰਨ ਆਏ ਹੋ ਅੱਜ?
ਅਸੀਂ ਕਿੱਟਾਂ ਲੈਣ ਆਏ ਹਾਂ।
ਹਾਂਜੀ, ਕਿੱਟ ਮਿਲ ਗਈ ਤੁਹਾਨੂੰ?
ਹਾਂਜੀ।
ਕੀ ਕਰੋਗੇ?
ਅਸੀਂ ਇਹਨਾਂ ਨਾਲ ਖੇਡਾਂਗੇ, ਨਸ਼ਿਆਂ ਤੋਂ ਦੂਰ ਰਵਾਂਗੇ।
ਅੱਛਾ, ਨਸ਼ਾ ਦੂਰ ਹੋ ਗਏ। ਤੇ ਬਾਕੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ। ਖੇਡਾਂ ਖੇਡੋ, ਸਵਸਥ ਰਹੋ ਤੇ ਨਸ਼ਿਆਂ ਵਿੱਚ ਨਾ ਜਾਓ।
ਤੇ ਆਹ ਕਿੱਟ ਤੁਹਾਨੂੰ ਅੱਜ ਕਿਹਨੇ ਦਿੱਤੀ ਹੈ?
ਇਹ ਮੈਡਮ ਪੂਜਾ ਨੇ।
ਕੀ ਨਾਮ ਹੈ ਤੁਹਾਡਾ?
ਸ਼ੇਰ ਸਿੰਘ, ਮੈਂਬਰ ਪੰਚਾਇਤ,
ਮੈਂਬਰ ਪੰਚਾਇਤ ਢਾਣੀ ਸੱਦਾ ਸਿੰਘ।
ਢਾਣੀ ਸੱਦਾ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਜੋ ਛੋਟੇ ਛੋਟੇ ਬੱਚਿਆਂ ਨੂੰ ਅੱਜ ਕਿੱਟ ਦਿੱਤੀ ਗਈ ਹੈ ਮੈਡਮ ਵੱਲੋਂ?
ਕਿੱਟਾਂ ਦਿੱਤੀਆਂ ਗਈਆਂ ਨੇ, ਜਵਾਕ ਖੇਡਣਗੇ।
ਹਾਂਜੀ।
ਸਾਨੂੰ ਰੋਜ਼ ਖਪਾਉਂਦੇ ਨੇ ਵੀ ਤੁਸੀਂ ਸਾਨੂੰ ਕਿੱਟਾਂ ਲਿਆ ਕੇ ਦਿਓ, ਤੇ ਅਸੀਂ ਅੱਜ ਮੰਗ ਕੀਤੀ ਹੈ ਤੇ ਪੂਜਾ
ਹਾਂਜੀ।
ਲੂਥਰਾ
ਲੂਥਰਾ ਤੋਂ ਵੀ ਸਾਨੂੰ ਜਵਾਕਾਂ ਨੂੰ ਦਿਓ ਖੇਡਾਂ ਵਾਸਤੇ। ਇਹਨਾਂ ਨੂੰ ਦਿੱਤੀਆਂ ਗਈਆਂ ਨੇ ਕਿੱਟਾਂ ਤੇ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਕੀਤਾ ਜਾਂਦਾ ਇਹਨਾਂ ਦਾ।
ਠੀਕ ਹੈ, ਧੰਨਵਾਦ। ਹਾਂਜੀ ਵੀਰੇ, ਕੀ ਨਾਮ ਹੈ?
ਸੋਨਾ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ ਵੀ ਆਪਣੇ ਨਾ ਟੂਰਨਾਮੈਂਟ ਹੋਇਆ ਸੀ ਤੇ ਬੱਚਿਆਂ ਨੇ ਵੀ ਕਿੱਟ ਦੀ ਮੰਗ ਕੀਤੀ ਸੀ ਤੇ ਪੂਜਾ ਲੂਥਰਾ ਤੇ ਬੰਟੀ ਸਚਦੇਵਾ ਹੋਰਾਂ ਨੇ ਉਪਰਾਲਾ ਕੀਤਾ ਤੇ ਕਿੱਟ ਦੀ ਪ੍ਰੋਵਾਈਡ ਕਰਵਾਇਆ ਆਪਾਂ ਨੂੰ, ਬੱਚਿਆਂ ਨੂੰ, ਨਿੱਕਿਆਂ ਬੱਚਿਆਂ ਨੂੰ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਤੇ ਨ- ਕਹਿਣਾ ਚਾਹੁੰਦੇ ਹਾਂ ਵੀ ਦੂਜਾ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣਾ ਖੇਡਾਂ ਵੱਲ ਧਿਆਨ ਦੇਣ ਬੱਚੇ ਇਸ ਵੱਲ।
ਮੈਡਮ ਵੱਲੋਂ ਜੋ ਉਪਰਾਲਾ ਕੀਤਾ ਜਾ ਰਿਹਾ, ਕਿੱਟਾਂ ਦਿੱਤੀਆਂ ਜਾ ਰਹੀਆਂ, ਕਿਸ ਤਰ੍ਹਾਂ ਕਰਦੇ ਹੋ?
ਬਹੁਤ ਵਧੀਆ, ਬਹੁਤ ਵਧੀਆ। ਪੂਜਾ ਲੂਥਰਾ ਜੀ ਬਹੁਤ ਵਧੀਆ ਕਰ ਰਹੇ ਨੇ ਪਿੰਡ ਦੇ ਵਿੱਚ, ਮਤਲਬ ਜਾ ਕੇ ਪਿੰਡਾਂ ਦੇ ਵਿੱਚ ਤੇ ਟੂਰਨਾਮੈਂਟ ਕਰਵਾਉਂਦੇ ਨੇ ਤੇ ਨਾਲ ਕਿੱਟਾਂ ਵੀ ਪ੍ਰੋਵਾਈਡ ਕਰਵਾਉਂਦੇ ਨੇ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਢਾਣੀ ਸੱਦਾ ਸਿੰਘ।
ਠੀਕ ਹੈ। ਹਾਂਜੀ, ਨਮਸਕਾਰ ਜੀ। Fazilka ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਢਾਣੀ ਸੱਦਾ ਸਿੰਘ ਦੇ ਅ, ਛੋਟੇ ਛੋਟੇ ਬੱਚਿਆਂ ਨੂੰ ਅ, ਪੂਜਾ ਲੁਥਰਾ ਸਚਦੇਵਾ ਜੀ ਵੱਲੋਂ ਕਿੱਟ ਪ੍ਰੋਵਾਈਡ ਕਰਾਈ ਗਈ ਹੈ। ਪਿਛਲੇ ਦਿਨੀ ਜਦੋਂ ਟੂਰਨਾਮੈਂਟ ਤੇ ਗਏ ਸੀ, ਇਹਨਾਂ ਨੇ ਕਿੱਟ ਦੀ ਡਿਮਾਂਡ ਕੀਤੀ ਸੀ ਤੇ ਅੱਜ ਛੋਟੇ ਛੋਟੇ ਬੱਚਿਆਂ ਨੂੰ ਕਿੱਟ ਦੀ ਪ੍ਰੋਵਾਈਡ ਕਰਾਈ ਗਈ ਹੈ ਤੇ ਇਹ ਕਿਹਾ ਗਿਆ ਕਿ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ ਤੇ ਮੋਬਾਈਲ ਦਾ ਘੱਟ ਯੂਜ਼ ਕਰੋ ਤੇ ਆਪ ਵੀ ਖੇਡਾਂ ਨਾਲ ਜੁੜੋ ਤੇ ਨਾਲ ਦੂਜਿਆਂ ਨੂੰ ਖੇਡਾਂ ਨਾਲ ਜੋੜੋ ਤੇ ਨਸ਼ੇ ਤੋਂ ਦੂਰ ਰਹੋ। ਤੇ ਇੱਕੋ ਹੀ ਟੀਚਾ ਹੈ ਸਾਡਾ ਤੇ ਟੀਮ ਪੂਜਾ ਲੁਥਰਾ ਸਚਦੇਵਾ ਦਾ, ਵੱਧ ਤੋਂ ਵੱਧ ਲੋਕਾਂ ਨੂੰ ਖੇਡਾਂ ਨਾਲ ਜੋੜਨਾ। ਪਿੰਡ ਪਿੰਡ ਜਾ ਕੇ ਲੋਕਾਂ ਨੂੰ ਕਿੱਟਾਂ ਦਾ ਸਮਾਨ ਤੇ ਸਪੋਰਟਸ ਦਾ ਸਮਾਨ ਦਿੱਤਾ ਜਾ ਰਿਹਾ ਹੈ ਤਾਂ ਕਿ ਸਾਡੇ ਨੌਜਵਾਨ ਖਿਡਾਰੀ ਜੋ ਕਿ Fazilka ਦੇ ਵੀ ਨੇ ਤੇ ਆਸ-ਪਾਸ ਦੇ ਪਿੰਡਾਂ ਦੇ ਵੀ ਨੇ, ਤਾਂ ਕਿ ਉਹ ਖੇਡਾਂ ਵੱਲ ਜੁੜਨ ਤੇ ਵੱਧ ਤੋਂ ਵੱਧ ਖੇਡ ਖੇਡਣ। ਧੰਨਵਾਦ ਜੀ।